ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਕੋ ਵੀਰ ਜੀ ਪੰਜ ਪਸ਼ੂ ਆ, ਦੋ ਗੱਭਣ ਆ, ਦੋ ਸੂਏ ਸਵਾਏ ਆ ਤੇ ਇੱਕ ਚੋਬਰ ਆ ਵੀਰ ਕੋ। ਵੀਰ ਕੋ ਪੰਜੇ ਪਸ਼ੂ ਚੰਗੇ ਆ ਤੇ ਲੈਨੇ ਆ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਵੀਰ ਜੀ।
ਹੋਰ ਵੀਰ ਜੀ, ਸਿਹਤਾਂ ਦੀ ਸੁਣਾਓ?
ਸਿਹਤਾਂ ਬਾਬੇ ਨਾਨਕ ਦੀ ਮਿਹਰ ਜੇ।
ਵੀਰ ਜੀ, ਉਦਣ ਵਾਲੇ ਪਸ਼ੂ ਵੇਚ ਗਏ ਫਿਰ?
ਵੇਖ ਗਏ ਜੀ, ਵੇਖ ਗਏ।
ਚਲੋ ਵਧੀਆ ਵੀਰ ਜੀ, ਵਿਕਣਾ ਹੀ ਚਾਹੀਦਾ ਮਾਲ।
ਹਾਂਜੀ ਹਾਂਜੀ, ਤੁਹਾਨੂੰ ਪਤਾ ਭਾਅ ਬਿਲਕੁਲ ਜਾਇਜ਼ ਸਾਡਾ।
ਵਿਕੇ ਤਾਂ ਹੀ। ਨਹੀਂ, ਤੁਹਾਡਾ ਭਾਅ ਮੈਂ ਆਪ ਹੀ ਤੁਹਾਨੂੰ ਕਿਹਾ ਸੀ, ਭਾਅ ਤੁਸੀਂ ਬਹੁਤ ਜਾਇਜ਼ ਪਾਇਆ।
ਅੱਜ ਵੀ ਛੋਟੇ ਛੋਟੇ ਮੁੱਲ ਕਰਦੇ ਨੇ, ਵੇਖੋ ਵੱਡੀਆਂ ਵੈੜਾਂ ਵਾ, ਵੇਖੋ ਵੱਡੀ ਵੱਛੀਆਂ ਵਾ, ਤੇ ਮੁੱਲ ਨਿੱਕੇ ਨਿੱਕੇ ਕਰ ਦੇਣੇ ਆ।
ਹਾਂਜੀ ਹਾਂਜੀ, ਵੱਡੀਆਂ ਆ ਗਈਆਂ ਵਾ। ਹਾਂਜੀ ਹਾਂਜੀ, ਨਿੱਕੇ ਨਿੱਕੇ ਅੱਗੇ ਵੀ ਤੁਹਾਡੇ ਨਿੱਕੇ ਵੀਰ ਜੀ ਹੁੰਦੇ ਮੁੱਲ।
ਹਾਂਜੀ ਹਾਂਜੀ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਨਾਂ ਲਵਪ੍ਰੀਤ ਸਿੰਘ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰੂਵਾਲ।
ਹਾਂਜੀ,
ਮੋਬਾਈਲ ਨੰਬਰ ਇਕਿਆਸੀ ਛਿਆਨਵੇਂ ਅੱਸੀ ਤੇਰਾਂ ਅਠਵੰਜਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਕਰੀਏ ਵੀਰ ਜੀ ਚਾਲੂ? ਦੱਸਿਓ ਵੀਰ ਜੀ।
ਸੁੱਖ ਵੀਰ, ਛਿੱਗੀ ਵੱਛੀ ਮੂੰਹ, ਪਹਿਲਾ ਸੂਆ ਹੀ ਵੇ, ਵੱਛੀ ਜਿੰਨੀ ਗਾਂਹ ਉਨੀ ਪਛਾਂ।
ਛਿੱਗੀ ਵੱਛੀ ਵੀਰ ਜੀ, ਪਹਿਲਾ ਸੂਆ। ਹਾਂਜੀ ਹਾਂਜੀ ਵੀਰ ਜੀ, ਹੈਗੀ ਆ। ਖੋਲੋ ਵੀਰ ਜੀ ਨੂੰ। ਵੀਰ ਜੀ, ਬਰੀਕੀਆਂ ਦਿਖਾ ਦਿੰਦੇ ਤੁਹਾਨੂੰ ਵੱਛੀ ਦੀਆਂ। ਸਿੱਗੀ ਆ ਮੂੰਹੋਂ, ਕੱਦ ਕਾਠ ਚੰਗਾ ਲੱਗਾ ਵੱਛੀ ਨੂੰ। ਤਾਂ ਦੁੱਧ ਵੀਰ ਜੀ ਕਿੰਨਾ ਭਰ ਜੂਗੀ?
ਦੁੱਧ ਤੇ ਸੁੱਖ ਵੀਰ ਉਦਾਂ ਬਾਰਾਂ ਕਹਿ ਲਈਏ, ਤੇਰਾਂ ਕਹਿ ਲਈਏ, ਜਿਹੜਾ ਪੱਕਾ ਗਰੰਟੀ ਵਾਲਾ ਵਾ ਨਾ ਦਸ ਕਿੱਲੋ ਹੀ।
ਹਾਂਜੀ ਹਾਂਜੀ, ਦਸ ਕਿਲੋ ਪੱਕਾ ਹੈਗਾ ਵਾ।
ਜੇ ਕਿਸੇ ਦੇ ਘਰ ਗਰੰਟੀ ਤੇ ਭੇਜਣੀ, ਜੇ ਕੋਈ ਚੋਕੇ ਖੜੂ ਫਿਰ ਬਾਰਾਂ ਤੇਰਾਂ ਚੌਦਾਂ ਕਿੱਲੋ।
ਫਿਰ ਬਾਰਾਂ ਹੀ ਇੱਥੋਂ ਦਾ ਬਾਰਾਂ ਹੀ, ਜੇ ਜੇ ਆਨਲਾਈਨ ਆ ਫਿਰ ਦਸ ਦੀ ਦੇਵਾਂ ਗਰੰਟੀ।
ਫਿਰ ਦਸ ਹੀ।
ਵੇਖ ਲਓ ਵੀਰ ਜੀ, ਵੈੜ ਦੀਆਂ ਬਰੀਕੀਆਂ ਦਿਖਾ ਦਿੰਨੇ ਆ। ਸਾਫ ਸੁਥਰੀ ਵੈੜ ਆ, ਕੱਦ ਕਾਠ ਠੀਕ ਲੱਗਾ, ਨਾ ਨਿੱਕਾ ਨਾ ਵੱਡਾ, ਵਿਚਲਾ ਮਿਲਿਆ। ਲੈ ਆਓ ਵੀਰ ਜੀ।
ਪਿਓਰ ਜਰਸੀ ਜੇ, ਫੇਸ ਕੁਆਲਿਟੀ ਚੈੱਕ ਕਰਾ ਦੋ
ਪਿਓਰ ਜਰਸੀ ਚ ਆ ਜਾਂਦੀ ਹੈ। ਇੱਥੇ ਲਿਆਓ ਵੀਰ ਜੀ। ਫੇਸ ਕੁਆਲਿਟੀ ਵੀਰ ਜੀ ਚੈੱਕ ਚੈੱਕ ਕਰਾ ਦਿੰਨੇ ਆ। ਵੈੜ ਠੰਡੀ ਸੀਲ ਆ ਵੀਰ ਕਹਿੰਦਾ, ਜਿੱਥੇ ਖਲੋ ਜਾਂਦੀ ਉੱਥੇ ਖਲੋ ਜਾਂਦੀ, ਪੈਰ ਤੋਂ ਪੈਰ ਨਹੀਂ ਪੁੱਟਦੀ ਵੈੜ।
ਬਿਲਕੁਲ, ਬੱਚਾ ਲੈ ਕੇ ਵਿਖਾ।
ਵੈੜ ਵੀਰ ਜੀ ਸਾਫ ਸੁਥਰੀ ਆ, ਕੋਈ ਵੀਰ ਭਰਾ ਲੈ ਜਾਊਗਾ, ਵੈੜ ਨੂੰ ਚੋਊਗਾ ਤੇ ਚੇਤਾ ਹੀ ਕਰੂਗਾ। ਦੇਖੋ ਵੀਰ ਜੀ, ਤੁਹਾਨੂੰ ਥਣ ਲੇਵਾ ਦਿਖਾ ਦਿੰਦੇ, ਬਹੁਤ ਸੋਹਣਾ ਥਣ ਲੇਵਾ ਲਾਇਆ ਵਾ, ਫੁੱਟ ਫੁੱਟ ਅੰਦਰ ਨੂੰ ਤੇ ਫੁੱਟ ਫੁੱਟ ਬਾਹਰ ਨੂੰ ਵੱਛੀ ਆ।
ਦੇਖੋ ਡਰਦੀ ਥੋੜੀ ਜੀ।
ਕੋਈ ਗੱਲ ਨਹੀਂ ਵੀਰ ਜੀ, ਉਹ ਕੈਮਰੇ ਨੂੰ ਕਰਕੇ ਡਰਦਾ ਹੀ ਹੁੰਦਾ ਪਸ਼ੂ, ਐਨ ਕਰ ਦੋ। ਦੇਖੋ ਵੀਰ ਜੀ, ਤੇ ਵੀਰ ਜੀ ਕੀ ਮੁੱਲ ਕਰਨਾ ਫਿਰ ਇਹਦਾ?
ਥਣ ਵੇਖੋ ਵੱਛੀ ਨੂੰ ਕੀ ਲੱਗਾ,
ਉਹ ਵੀਰ ਜੀ ਕੈਮਰੇ ਨੂੰ ਡਰਦੀ ਹੈ ਨਾ, ਪਸ਼ੂ ਨੂੰ ਲੱਗਦਾ ਉੱਪਰੇ ਥਾਂ ਕੋਈ ਡਾਕਟਰ ਜਿੱਦਾਂ ਕੋਈ ਹੁੰਦਾ ਨਾ। ਵੇਖੋ ਵੀਰ ਜੀ, ਥਣ ਬਹੁਤ ਸੋਹਣਾ ਲੱਗਾ ਵੱਛੀ ਨੂੰ, ਚੰਗਾ ਲੱਗਾ, ਮੁੱਠੀ ਚ ਆਉਣ ਵਾਲਾ ਲੱਗਾ ਵਾ। ਬਾ
ਠੰਡੀ ਠਾਰ, ਇਹ ਨਹੀਂ ਕੋਈ ਛੜੀਆਂ ਮਾਰੂਗੀ।
ਹਾਂਜੀ, ਵੇਖੋ ਵੀਰ ਜੀ।
ਆਹ ਵੇਖੋ ਜਵਾਬ ਵੇਖੋ ਵੱਛੀ ਦਾ, ਇਹ ਪਸਮਾਨ ਹੀ ਪਰ ਲੱਗਾ ਵੱਛੀ ਨੂੰ,
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਚਿੱਟਾ ਦੁੱਧ ਮਈਆਂ ਵਾਂਗੂ।
ਹਾਂਜੀ, ਨਹੀਂ ਨਹੀਂ, ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੀਰ ਨੇ ਚੈੱਕ ਕਰਾਤੀ। ਬਸ ਕਰੋ ਵੀਰ ਜੀ, ਥੱਲੇ ਨਾ ਦੁੱਧ। ਵੀਰ ਜੀ ਠੰਡੀ ਸੀਲ ਆ, ਵੀਰ ਨੇ ਚਵਾ ਚੈੱਕ ਕਰਾਤਾ ਵਾ, ਵੱਛੀ ਸਾਫ ਸੁਥਰੀ ਆ। ਤੇ ਮੁੱਲ ਆਹ ਵੱਛੀ ਵੀਰ ਜੀ, ਆਹ ਵੀਰ ਜੀ ਵੱਛੀ, ਵੀਰ ਨੇ ਮੁੱਲ ਕਰਨਾ ਜਾਇਜ਼ ਜਾਇਜ਼।
ਹਾਂਜੀ, ਬੱਚਾ ਮਗਰ ਵੱਛੀ ਜੇ। ਹਾਂਜੀ,
ਦੱਸੋ ਵੀਰ ਜੀ, ਦੱਸੋ ਵੀਰ ਜੀ।
ਬਿਲਕੁਲ ਛੋਟਾ ਜਿਹਾ ਮੁੱਲ ਕਰ ਦੇਣਾ ਇਹਦਾ। ਦੇ ਦੀ ਵੱਛੀ ਪੰਤਾਲੀ ਹਜ਼ਾਰ
ਪੈਂਤਾਲੀ ਹਜ਼ਾਰ ਦੀ ਕਰੀਏ ਮਾਨਤਾਨ?
ਕਰਾ ਲਓ।
ਜਾਣ ਤੋਂ ਇਕਤਾਲੀ ਹਜ਼ਾਰ ਦੀ।
ਇੱਕੋ ਗੱਲ ਕਰੀਏ, ਕੋਈ ਕਸਾਇਆ ਕੰਮ ਨਾ ਕਰੇ।
ਹਾਂਜੀ, ਇੱਕੋ ਹੀ ਕਰ ਦਿਓ। ਨਾ ਨਾ ਕਸਾਈ ਵਾਲੇ।
ਬੱਚੀ ਅਠੱਤੀ ਹਜ਼ਾਰ ਦੀ ਦੇ ਦਾਂਗੇ,
ਅਠੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਵੇਖੋ ਵੀਰ ਜੀ, ਵੀਰ ਨੇ ਰੇਟ ਬਹੁਤ ਜਾਇਜ਼ ਕਰਤਾ ਵਾ, ਤੋਕੜਾ ਵਾਲਾ ਭਾਅ ਵੀਰ ਨੇ ਕਰਤਾ।
ਕੋਈ ਦਊਗਾ ਨਾ। ਵੇਖੋ।
ਸੱਜਰ ਗਾਈ, ਤੋਕੜਾ ਦਾ ਭਾਅ ਸੱਜਰਾਂ 'ਚ ਹੀ ਆ ਗਿਆ ਸਮਝੋ। ਤੇ ਵੱਛੀ ਮਗਰੇ ਦੇ ਵੀਰ ਜੀ।
ਹਾਂਜੀ।
ਇਹਦਾ ਵੀਰ ਜੀ ਦੱਸਿਓ ਦੂਜੇ ਨੰਬਰ ਵਾਲੇ ਦਾ।
ਸੁੱਖ ਵੀਰੇ ਗੱਬਣੀ ਓ, ਵੱਛੀ ਹਫਤਾ ਲੈ ਜੇ, ਦਸ ਦਿਨ ਲੈ ਜੇ, ਪਰ ਵੱਛੀ ਬਣੂਗੀ ਬਹੁਤ।
ਹਾਂਜੀ। ਹਫਤਾ ਲੈ ਜੇ।
ਥੱਲੇ ਵਿਖਾਓ ਫਿਰ ਵੱਛੀ ਕੀ ਪਾਇਆ
ਵੇਖੋ ਵੀਰ ਜੀ, ਵੱਛੀ ਬਣੂ ਚੰਗੀ। ਵੀਰ ਕਹਿੰਦਾ ਹਫਤਾ ਖੜੂਗੀ ਪਰ ਬਣੂ ਚੰਗੀ ਵੱਛੀ। ਐਨ ਲਿਆਓ ਵੀਰ ਜੀ, ਫੇਸ ਕੁਆਲਿਟੀ ਦਿਖਾਈਏ। ਵੇਖ ਲਓ ਵੀਰ ਜੀ ਫੇਸ ਕੁਆਲਿਟੀ।
ਫਿਰ ਝੱਬੂ ਦਾ ਔਲ ਕਰਦੀ ਝੱਬੂ ਦਾ।
ਝੱਬੂ ਦੀ ਗਲ 'ਚ ਰੱਸਾ ਨਾ ਪਹਿਲੋਂ ਇਹਦੇ।
ਹਾਂਜੀ ਹਾਂਜੀ, ਮੇਰਾ ਗੱਲ
ਵੇਖ ਲਓ ਵੀਰ ਜੀ, ਤੋੜ ਦਿਖਾ ਦਿੰਦੇ ਤੁਹਾਨੂੰ। ਵੀਰ ਜੀ, ਝੋਲੀ ਤੋਂ ਲੱਗਦਾ ਵਾ ਗਾਈ ਨੇ ਦੁੱਧ ਚੰਗਾ ਭਰਿਆ ਹੋਊਗਾ। ਲੈ ਵੀਰ ਜੀ।
ਸੁੱਖ ਵੀਰ, ਪਿਛਲੇ ਸੂਏ ਵੱਛੀ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ।
ਅੱਛਾ, ਸਤਾਰਾਂ ਅਠਾਰਾਂ ਕਿਲੋ।
ਹਾਂਜੀ।
ਵੀਰ ਜੀ, ਝੋਲੀ ਤੋਂ ਪਤਾ ਲੱਗਦਾ ਥੱਲਿਓਂ ਥੱਲੇ ਤੋਂ।
ਸਰ ਸੀਦਾ ਵਿਖਾਉਲ ਜੇ ਕਰਦੀ ਆ। ਵੇਖੋ, ਫੇਸ ਕੁਆਲਿਟੀ ਚੈੱਕ ਕਰੋ।
ਹਾਂਜੀ, ਕੋਈ ਗੱਲ ਨੀ, ਕੋਈ ਗੱਲ ਆ ਲੈ ਜਾਓ, ਕੋਈ ਗੱਲ ਨਹੀਂ, ਕਰਾ ਦੇ। ਵੇਖੋ ਵੀਰ ਜੀ, ਅੱਗੋਂ ਵੀ ਦਿਖਾ ਦੇਣੇ, ਪਿੱਛੋਂ ਵੀ। ਦਿਨ ਦਸ ਵੀਰ ਕਹਿੰਦਾ ਲੈ ਜੂ, ਵੱਛੀ ਥੱਲਿਓਂ ਪੂਰੀ ਫੁੱਲ ਬਣੂਗੀ।
ਠੰਡੀ ਠਾਰ ਹੈ ਇਹਨੇ ਕੋਈ ਗਰਮ।
ਠੰਡੀ ਸੀਲ ਆ ਵੀਰ ਜੀ, ਬਾਕੀ ਹੱਥ ਹੁੱਥ ਲਾਉਣ ਦਿੰਦੇ ਨਹੀਂ ਪੂਰਾ।
ਜੋ ਮਰਜ਼ੀ ਕਰੋ ਹੱਥ ਥੱਲੇ, ਜੋ ਮਰਜ਼ੀ ਕਰੋ ਥੱਲੇ, ਥੋੜਾ ਕੈਮਰੇ ਕੋ ਡਰਦੀ ਹੈ।
ਜੋ ਬਾੜਾ ਮਾੜਾ ਮੋਟਾ ਦੇ ਪਸ਼ੂ ਨੇ ਕਰਨਾ ਹੀ ਹੁੰਦਾ ਉੱਪਰ ਇਹਦਾ।
ਹਾਂਜੀ।
ਵੀਰ ਜੀ, ਕੀ ਮੁੱਲ ਕਰਾਂਗੇ ਫਿਰ ਇਹਦਾ?
ਤੋਕੜਾਂ ਵਾਲਾ।
ਤੋਕੜਾਂ ਵਾਲਾ ਹੀ ਦੱਸੋ ਵੀਰ ਜੀ।
ਹਾਂਜੀ। ਦੇ ਦੀ ਵੱਛੀ ਪੈਂਤੀ ਹਜ਼ਾਰ ਦੀ, ਵੱਡੇ ਪੱਲੇ 'ਚ ਵੱਛੀ, ਛੋਟੀ ਨਹੀਂ ਵੱਛੀ।
ਪੈਂਤੀ ਹਜ਼ਾਰ ਦੀ ਕਰੋ ਮਾਨ। ਨਹੀਂ ਹੈ ਤੇ ਵੀਰ ਜੀ ਵੱਡੇ ਪੱਲੇ 'ਚ, ਕੱਦ ਕਾਠ ਚੰਗਾ।
ਪਿਛਲੇ ਸੂਏ ਵੱਛੀ ਨੇ ਅਠਾਰਾਂ ਕਿਲੋ ਦੁੱਧ ਭਰਿਆ ਨੇ।
ਅੱਛਾ, ਅਠਾਰਾਂ ਲੀਟਰ ਭਰਿਆ ਵਾ। ਨਹੀਂ ਵੀਰ ਜੀ, ਥਣ ਲੇਵੇ ਤੋਂ ਪਤਾ ਲੱਗਦਾ ਵਾ ਵੱਛੀ ਨੇ ਦੁੱਧ ਦਿੱਤਾ ਹੋਊਗਾ।
ਹਾਂਜੀ, ਆ ਵੇਖੋ।
ਵੇਖੋ ਵੀਰ ਜੀ, ਦਿਨ ਦਸ ਵੀਰ ਕਹਿੰਦਾ ਲੈ ਜੂਗੀ ਵੱਛੀ, ਫੇਰ ਓਨੀ ਬਣੂਗੀ।
ਹਾਂਜੀ।
ਦੱਸੋ ਵੀਰ ਜੀ, ਨਿਗਾਹ ਜਿਹਾ ਕਰਦੀ ਹੈ ਜਰਾ ਲੈ ਅੱਗੇ ਕੱਲ ਵਾਲਾ ਜਿੱਦਾਂ ਕੱਲ ਵੀ ਮੇਲੇ ਲਾਏ।
ਤੁਸੀਂ ਦੱਸ ਦਿਓ।
ਮੈਂ ਤੇ ਦੱਸਿਆ ਤੁਹਾਨੂੰ, ਤੁਸੀਂ ਪੈਂਤੀ ਮੰਗਿਆ ਤੁਸੀਂ ਜਾਂ ਦੋ ਬੱਤੀ ਦੀ,
ਹਾਂਜੀ। ਤੀਹ ਦੀ ਦੇ ਦਈਏ।
ਤੀਹ ਦੀ।
ਹਾਂਜੀ।
ਵੇਖ ਲਓ ਜੇ ਹਜ਼ਾਰ ਖੰਡ ਹੋਰ ਮਾਨਤਾਨ ਹੋ ਸਕਦਾ ਤੇ।
ਕੋਈ ਵੀਰ ਮੇਰਾ ਕਸਾਈ ਵਾਲਾ ਕੰਮ ਨਾ ਕਰੇ, ਵੱਛੀ ਉਨੱਤੀ ਹਜ਼ਾਰ ਦੀ ਦੇ ਦਾਂਗੇ।
ਉਨੱਤੀ ਹਜ਼ਾਰ ਦੀ। ਵੇਖੋ ਵੀਰ ਜੀ, ਵੀਰ ਕਹਿੰਦਾ ਇਹਦਾ ਕੱਦ ਕਾਠ ਫੁੱਲ ਲੱਗਾ ਵਾ, ਠੰਡੀ ਸੀਲ ਆ।
ਕੋਈ ਦਊਗਾ ਨਾ। ਵੱਛੀ ਵੇਖੋ, ਵੱਛੀ ਕਿੱਡੀ ਆ, ਵੇਖੋ ਵੱਛੀ।
ਵੀਰ ਨੇ ਇਹਦਾ ਵੀ ਤੋਕੜਾਂ ਵਾਲਾ ਹੀ ਭਾਅ ਕਰਦਾ ਵਾ, ਗੱਬਣ ਵੱਛੀ ਆ ਤੇ ਰੇਟ ਵੀਰ ਨੇ ਉਨੱਤੀ ਹਜ਼ਾਰ ਕਰਤਾ ਵਾ, ਤੇ ਰੇਟ ਬਹੁਤ ਵਧੀਆ ਕੀਤਾ।
ਤੋਕੜ ਵਾਲਾ ਭਾਅ ਕਰਦਾ ਵੱਛੀ ਦਾ। ਹਾਂਜੀ। ਥਣਾ ਥਣਾ ਦੀ ਵੱਛੀ ਪਾਸ ਜੇ, ਕੋਈ ਇੱਥੇ ਆਪਣੀ ਪਾਸ ਕਰਕੇ ਜ਼ਰੂਰ ਖਰੇ।
ਅੱਛਾ, ਥਾਣਾ ਤੇ ਨਹੀਂ ਨਹੀਂ ਤਸੱਲੀ ਕਰਕੇ ਵੀਰ ਜੀ, ਉਹ ਖੜੇ ਥਾਣ ਆਪਣੇ ਚੈੱਕ ਕਰਕੇ ਖੜੇ, ਤੁਸੀਂ ਆਪਣੇ ਕੀਤੇ, ਪਰ ਅਗਲਾ ਵੀਰ ਭਰਾ ਆਪਣੀ ਤਸੱਲੀ ਕਰੇ, ਮੁੜ ਕੇ ਬੁਰਾ ਲੱਗਦਾ ਬੰਦਾ।
ਹਾਂਜੀ। ਚੈੱਕ ਕਰ ਆ, ਆ ਚੀਪਾ ਹੀ ਹੁੰਦਾ ਜੀ, ਚੀਪਾ ਹੀ ਹੁੰਦਾ ਜੀ।
ਅੱਛਾ, ਚੇਪਾ ਹੀ ਹੁੰਦਾ ਵਾ। ਆਹ ਦਿਨ ਦਸ ਲੈ ਜੂਗੀ।
ਹਾਂਜੀ।
ਇਹਦਾ ਦੱਸੋ ਵੀਰ ਜੀ।
ਅੱਗੇ ਵੱਛੀ ਆ ਸੁੱਖ ਵੀਰ, ਐਵੇਂ ਝੂਠ ਬੋਲੋ, ਵੱਛੀ ਜਿੰਨੀ ਮਰਜ਼ੀ ਕਹਿ ਕੇ ਦੇਖ ਲਈਏ।
ਹਾਂਜੀ ਹਾਂਜੀ।
ਵੱਛੀ ਨੂੰ ਆ ਇੱਕ ਤਰੀਕ ਨੂੰ ਨੌਵਾਂ ਮਹੀਨਾ ਲੱਗਣੀ।
ਅੱਛਾ, ਆਹ ਇੱਕ ਤਰੀਕ ਨੂੰ ਨੌਵਾਂ ਮਹੀਨਾ ਲੱਗਣਾ ਵਾ।
ਹਾਂਜੀ।
ਹਜੇ ਮਹੀਨਾ ਰਹਿੰਦਾ ਤੇ।
ਮਹੀਨਾ ਰਹਿੰਦਾ ਤੇ ਸਾਂਭ ਛੱਡ ਕੇ ਵੱਛੀ ਦਵਾਂਗੇ।
ਹਾਂਜੀ ਹਾਂਜੀ। ਸਾਂਭ ਛੱਡ ਕੇ, ਠੀਕ ਹੈ। ਵੇਖੋ ਵੀਰ ਜੀ, ਵੀਰ ਕਹਿੰਦਾ ਸਾਂਭ ਛੱਡ ਕੇ ਵੱਛੀ ਦੇਵਾਂ, ਕੋਈ ਵੀਰ ਭਰਾ ਲੈ ਜਾਊਗਾ।
ਐਵੇਂ ਕਹਿਣਾ ਨਹੀਂ, ਵੱਛੀ ਲਈ ਅਸੀਂ ਆਪਣੇ ਲਾਗੋਂ ਹੀ, ਪਿੰਡ 'ਚ ਵੱਛੀ ਲਈ ਆ।
ਹਾਂਜੀ ਹਾਂਜੀ। ਹਾਂਜੀ।
ਸੱਜਰ ਸੂਈ ਸਾਡੇ ਕੋਲ ਗਈ, ਅਠਾਰਾਂ ਲੀਟਰ ਦੇ ਦੁੱਧ ਵੱਛੀ ਵੇਚੀ ਗਈ।
ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ।
ਤੋਰੋ ਵੀਰ ਜੀ ਨੂੰ।
ਫੇਰ ਸਾਡੇ ਕੋਲ ਹੀ ਆ ਗਈ ਯਾਰ ਕੀ।
ਫੇਸ ਕੁਆਲਿਟੀ ਦਿਖਾ ਦੇਣਾ। ਵੀਰ ਕਹਿੰਦਾ ਸਾਡੇ ਕੋਲ ਵੱਛੀ ਗਈ।
ਵੇਖੋ ਨਿੱਕੇ ਨਿੱਕੇ ਕੰਨ, ਨਿੱਕੀ ਜਿਹੀ ਬੂਥੀ ਵੱਛੀ ਦੀ।
ਹਾਂਜੀ ਹਾਂਜੀ, ਬੂਥੀ ਨਿੱਕੀ। ਵੀਰ ਕਹਿੰਦਾ ਸਾਡੇ ਕੋਲ ਖੜੀ, ਆਪਾਂ ਚੋ ਚਵਾ ਕੇ ਦਿੱਤੀ, ਵੱਛੀ ਨੇ ਅਠਾਰਾਂ ਲੀਟਰ ਦੁੱਧ ਭਰਿਆ ਪਿਛਲੇ ਸੂਏ।
ਹਜੇ ਮਹੀਨਾ ਪੂਰਾ ਵੀਰ ਜੀ ਖੜਦੀ ਵੱਛੀ। ਵੱਛੀ ਇਹ ਵੀ ਕੋਈ ਵੀਰ ਭਰਾ ਲੈ ਜੂ, ਭਾਅ ਵੀਰ ਨੇ ਨਿੱਕਾ ਜਿਹਾ ਹੀ ਕਰਨਾ ਇਹਦਾ। ਲੈ ਆਓ ਵੀਰ ਜੀ। ਵੇਖੋ ਵੀਰ ਜੀ, ਵੀਰ ਨੇ ਰੇਟ ਬਹੁਤ ਜਾਇਜ਼ ਕਰਨ ਦਿਆ ਵੀਰ। ਪਸ਼ੂ ਤੋਕੜਾਂ ਵਾਲਾ ਹੀ ਭਾਅ ਗੱਬਣਾਂ ਦਾ ਵੱਛੀਆਂ ਦਾ ਕਰੀ ਜਾਂਦਾ ਵਾ। ਵੀਰ ਨੇ ਆਫਰ ਹੀ ਲਾਈ ਅੱਜ। ਵੀਰ ਕਹਿੰਦਾ ਕੋਈ ਵੀਰ ਭਰਾ ਲੈ ਜਾਊਗਾ, ਸੇਵਾ ਕਰੂਗਾ ਇਹਦੀ, ਵੱਛੀ ਡਬਲ ਹੋ ਕੇ ਪੈਸੇ ਛੱਡੂਗੀ ਇਹਨੂੰ। ਬਾਕੀ ਵੀਰ ਕਹਿੰਦਾ ਇਹਦਾ ਆਪਾਂ ਮਹੀਨੇ ਦਾ ਜਿਹੜਾ ਸੇਵਾ ਪਾਣੀ ਛੱਡ ਕੇ ਖਰਚਾ ਪਾਣੀ ਦੇਵਾਂਗੇ। ਦੱਸੋ ਵੀਰ ਜੀ।
ਤੁਸੀਂ ਦੱਸ ਦਿਓ ਕਿੰਨੀ ਦੇ ਦਈਏ?
ਪਤਾ ਕੀ ਵੀਰ ਜੀ, ਮੁੱਲ ਦੱਸਣਾ ਹੀ ਪੈਂਦਾ ਫਿਰ ਆਪਾਂ ਹਜ਼ਾਰ ਖੰਡ ਤੇ ਦੱਸਣਾ। ਪਤਾ ਕੀ ਆ, ਪਸ਼ੂ ਲੱਭਣਾ ਵੀ ਬੜਾ ਔਖਾ ਹੁੰਦਾ ਵੀਰ ਜੀ।
ਠੰਡੀ ਠਾਰ ਵੱਛੀ ਆ, ਵੇਖੋ ਠੰਡੀ ਠਾਰ ਵੱਛੀ, ਇਹ ਨਹੀਂ ਵੀ ਛੜੀਆਂ ਫੇਰੂਗੀ ਵੱਛੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੰਡੀ ਵੇਖੋ। ਨਹੀਂ ਠੀਕ ਹੈ ਵੀਰ ਜੀ, ਪਤਾ ਕੀ ਪਸ਼ੂ ਲੱਭਦਾ ਬੜਾ ਔਖਾ ਪਰ। ਦੱਸੋ ਵੀਰ ਜੀ।
ਦੇ ਦੀ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਕਰੋ ਮਾਨ ਤਾਨ।
ਹਾਂਜੀ, ਕਰਾ ਲਓ।
ਤਰਤਾਲੀ ਦੀ ਜਾਣ ਦੀ ਹੈ।
ਸੁਖਵੀਰ ਕਸਾਈ ਵਾਲਾ ਵੱਛੀ ਇਕਤਾਲੀ ਹਜ਼ਾਰ ਦੀ ਦੇ ਦਾਂਗੇ,
ਇਕਤਾਲੀ ਹਜ਼ਾਰ, ਚਾਲੀ ਦੀ ਜਾਣ ਦਾ।
ਕੋਈ ਗੱਲ ਨਹੀਂ।
ਚਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਵੇਖੋ ਵੀਰ ਜੀ, ਵੀਰ ਨੇ ਰੇਟ ਵਾਹਵਾ ਜਾਇਜ਼ ਕਰਤਾ ਵਾ।
ਵੱਛੀ ਨੇ ਐਤਕੀ ਵੀਹ ਬਾਈ ਲੀਟਰ ਦੁੱਧ ਭਰਨਾ,
ਹਾਂਜੀ ਹਾਂਜੀ ਵੀਰ ਜੀ, ਮਹੀਨਾ ਕੱਚੀ ਵੀਰ ਨੇ ਪਰ ਤਾਂ ਵੀਰ ਕਹਿੰਦਾ ਠੀਕ ਹੈ ਵੀਰ ਜੀ,
ਮਹੀਨਾ ਕੱਚੀ ਵੱਛੀ ਜੇ, ਇੱਕ ਤੇ ਨੌਵਾਂ ਮਹੀਨਾ ਲੱਗਣਾ ਜੇ। ਤਿਆਰ ਇਹ ਵੱਛੀ ਪਝੱਤਰ ਹਜ਼ਾਰ ਦੀ, ਮਰਜ਼ੀ ਕੋ ਵੇਚ ਛੜੇ, ਥੱਬਾ ਲਾਉਂਦੀ ਚੰਗਾ ਜੇ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਵੀਰ ਕੋ ਵੱਛੀ ਵੀਰ ਜੀ ਗਈ, ਵੀਰ ਕਹਿੰਦਾ ਮੇਰੇ ਕੋ ਗਈ ਆ।
ਪਿਛਲੇ ਸੂਏ ਸਾਡੇ ਕੋਲ ਵੱਛੀ ਗਈ ਆ, ਵੱਛੀ ਅਠਾਰਾਂ ਲੀਟਰ ਦੁੱਧ ਅਸੀਂ ਚੋ ਦਿੱਤਾ ਆਪਣੇ ਘਰੋਂ ਹੀ।
ਠੀਕ ਹੈ ਵੀਰ ਜੀ।
ਫੇਰ ਸਾਡੇ ਕੋਲ ਆ ਗਈ ਫੌਜੀ ਬੰਦਾ, ਫੇਰ ਸਾਡੇ ਕੋਲ ਸੱਜਰ ਰਹਿ ਗਿਆ, ਸਾਨੂੰ ਇਹ ਦੇ ਗਿਆ।
ਹਾਂਜੀ ਹਾਂਜੀ, ਇਹ ਦੱਸਿਓ ਵੀਰ ਮਹੀਂ ਦਾ।
ਇਹ ਸੁੱਖ ਵੀਰ ਐ ਤਾਂ ਅੱਠ ਕਿਲੋ ਦੁੱਧ ਹੀ ਹੈ ਪੱਕਾ ਥੱਲੇ, ਇਹ ਦੂਜੇ ਸੂਏ।
ਦੂਜੇ ਸੂਏ ਵੀਰ ਜੀ? ਦੂਜੇ ਸੂਏ ਵੇਖ ਲਓ ਵੀਰ ਜੀ, ਮਾੜੀ ਜੀ ਐਨੂੰ ਕਰਿਓ।
ਹਾਂਜੀ ਵੇਖੋ
ਠੀਕ ਹੈ ਵੀਰ ਜੀ, ਦੂਜਾ ਸੂਆ ਵੀਰ ਜੀ, ਸਿੰਗ ਥੋੜਾ ਜਿਹਾ ਖੁੱਲਾ ਵਾ, ਕੱਦ ਕਾਠ ਫੁੱਲ ਲੱਗਾ ਵਾ ਮਹੀਂ ਨੂੰ।
ਕੱਦ ਕਾਠ ਵੇਖੋ ਤੇ ਆਹ ਵੇਖੋ ਤੁਸੀਂ
ਹਾਂਜੀ, ਚਮੜੀ ਵੇਖੋ ਵੀਰ ਜੀ।
ਕਿੰਨੀ ਬਰੀਕ ਹੈ, ਤੇ ਨਾੜਾਂ ਵਿਖਾਓ ਤੇ ਚੰਮ ਦੇ ਲੱਗੀਆਂ।
ਹਾਂਜੀ ਬਰੀਕ। ਹਾਂਜੀ ਹਾਂਜੀ ਹੈਗੇ ਵੀਰ ਜੀ। ਖੋਲੋ ਵੀਰ ਜੀ ਨੂੰ। ਵੀਰ ਕਹਿੰਦਾ ਠੰਡੀ ਸੀਲ ਆ ਮਹੀਂ ਵੀ, ਚੋਣ ਵਾਲੇ ਕੋਈ ਲੱਤ ਤੇ ਲੱਤ ਨਹੀਂ ਚੁੱਕਦੀ, ਬੜੀ ਸਾਫ ਇੰਨੀ ਪੋਲੀ ਆ।
ਪੰਜਾਂ ਮਿੰਟਾਂ 'ਚ ਮਹੀਂ ਚੋਲੀ ਦੀ ਏ, ਬਹੁਤ ਪੋਲੀ, ਬੱਚਾ ਲਾ ਕੇ ਵਿਖਾ ਲੈਂਦੇ। ਉਹ ਕਟਾ ਜੀ
ਵੇਖੋ ਵੀਰ ਜੀ, ਆਹ ਕੱਟਾ ਵੱਜਾ ਵੀਰ ਜੀ। ਇਹ ਵੇਖੋ ਵੀਰ ਜੀ, ਕੱਦ ਕਾਠ ਚੰਗਾ ਲੱਗਾ ਮਹੀਂ ਨੂੰ।
ਸੁੱਖ ਕੈਮਰਾ ਮਾਰਦੇ ਥਣਾਂ ਤੇ ਮਹੀਂ ਥਣਾਂ 'ਚ ਵੀ ਨਹੀਂ ਆਈ। ਇਹ ਨਾ ਕਹੇ ਵੀਰ ਭਰਾ ਵੀ ਟਾਈਮ ਲਾਇਆ ਮਹੀਂ,
ਇੱਥੇ ਲੈ ਵੀਰ ਜੀ ਸੁੱਕੇ। ਨਹੀਂ ਨਹੀਂ, ਉਹ ਵੀਰ ਜੀ ਅੱਗੇ ਵੀ ਦੱਸਿਆ, ਟਾਈਮ ਵਾਲਾ ਕੰਮ ਨਹੀਂ ਵੀਰ ਨੇ ਕਦੇ ਕੀਤਾ। ਵੀਰ ਕਹਿੰਦਾ ਚੋ ਚਵਾ ਕੇ ਡੰਗਰ ਦੇਣੇ ਆ, ਕੋਈ ਡੱਕ ਕੇ ਡੰਗਰ ਨਹੀਂ ਦੇਣਾ ਕਿਸੇ ਨੂੰ।
ਕੋਈ ਡਰਦੀ ਹੈ ਕੈਮਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਦ ਹੋ, ਕੋਈ ਗੱਲ ਨਹੀਂ, ਹੁਣੇ ਦਿਖਾ ਦਿੰਦੇ। ਵੇਖ ਲਓ ਵੀਰ ਜੀ, ਥਣ ਦਿਖਾ ਦਿੰਦੇ ਤੁਹਾਨੂੰ। ਕੈਮਰੇ ਨੂੰ ਵੇਖ ਕੇ ਮਹੀਂ ਡਰਦੀ ਆ।
ਝੋਲੀ ਦਿਖਾ ਦਿੰਦੇ ਮਗਰੋਂ।
ਦਿਖਾਓ ਥਾਣ ਸਾਰਾ।
ਹਾਂਜੀ ਵੀਰ ਜੀ, ਠੀਕ ਹੈ ਵੀਰ ਜੀ। ਅੱਠ ਲੀਟਰ ਪੱਕਾ ਦੁੱਧ ਆ ਨਾ ਮਈ ਕਾ,
ਅੱਠ ਕਿਲੋ ਪੱਕਾ, ਇੱਥੇ ਕੋਈ ਆ ਕੇ ਚੋ ਕੇ ਖੜੇ, ਪੂਰੀ ਤਸੱਲੀ, ਠੰਡਾ ਕਰਕੇ ਦੁੱਧ ਦੇਵਾਂਗੇ।
ਤਸੱਲੀ ਕਰਕੇ ਆਪਣੀ। ਠੀਕ ਹੈ ਵੀਰ ਜੀ, ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਤੁਸੀਂ ਦੱਸ ਦਿਓ ਕਿੰਨੇ ਦੇ ਦੋਗੇ?
ਦੱਸੋ ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੁੱਲ ਤੁਸੀਂ ਕਰਨਾ, ਆਪਾਂ ਤੇ ਮਾਨ ਤਾਂ ਨਹੀਂ ਕਰਾ ਸਕਦੇ।
ਇਹੋ ਜਿਹੀਆਂ ਮਈ ਮਈਆਂ ਬਾਹਰ ਲੋਕ ਅਸੀਂ ਅੱਸੀ ਦੇ ਪਚਾਸੀ ਨੱਬੇ ਦੇ ਵਿੱਚ ਜਾਂਦੇ, ਪਰ ਅਸੀਂ ਨੱਬੇ ਦੀ ਨਹੀਂ ਦੇਣੀ,
ਹਾਂਜੀ ਹਾਂਜੀ ਹਾਂਜੀ।
ਦੇ ਦਈਏ ਸਤੱਤਰ ਹਜ਼ਾਰ ਦੀ।
ਸਤੱਤਰ ਹਜ਼ਾਰ ਦੇ
ਹਾਂਜੀ,
ਜਾਣ ਦੋ, ਬਹੱਤਰ ਦੇ,
ਸੱਤਰ ਦੀ ਦੇ ਦਈਏ।
ਸੱਤਰ ਦੀ ਦੇ ਦਿਓ। ਠੀਕ ਹੈ ਵੀਰ ਜੀ, ਜਾਇਜ਼ ਆ ਰੇਟ।
ਜੇ ਕੋਈ ਹੈ ਕਸਰ ਤੇ ਕਢਾ ਲਓ।
ਚੱਲ ਹਜ਼ਾਰ ਸਰ ਦੋ ਫਿਰ ਵੀਰ ਭਰਾ ਜਿਹੜੇ ਦੂਰੋਂ ਨੇੜੇ ਜਿੰਨੇ ਆਉਣਾ ਵੀਰ ਭਰਾ, ਚਲੋ ਮਾਨ ਕਰਾ ਦੋ।
ਚਲੋ ਕੋਈ ਗੱਲ ਨਹੀਂ, ਛੱਡ ਦਾਂਗੇ, ਪਰ ਕੋਈ ਦੇ ਪਰ ਕੋਈ ਦਿੰਦਾ ਨਹੀਂ।
ਇੱਕ ਘੱਟ ਸੱਤਰ ਦੇ। ਨਹੀਂ ਦਿੰਦਾ ਵੀਰ ਜੀ, ਨਹੀਂ ਦਿੰਦਾ। ਮਈ ਮਈ ਦਾ ਕੱਦ ਕਾਠ ਆ, ਚੰਗੀ ਮਈ, ਬਾਕੀ ਦੁੱਧ ਵੀ ਚੰਗਾ ਵੀਰ ਦੱਸਣ ਦਿਆ, ਅੱਠ ਲੀਟਰ ਤਿਆਰ ਦੁੱਧ ਆ ਮਈ ਕੋਲ।
ਸੁੱਖ ਵੀਰ, ਇੱਕ ਹਜ਼ਾਰ ਹੈ ਨਹੀਂ, ਇੱਕ ਹਜ਼ਾਰ ਹੋਰ ਛੱਡ, ਮੈਂ ਅਠਾਹਠ ਹਜ਼ਾਰ ਦੀ ਦਵਾਂ, ਪਰ ਕੋਈ ਦੇਗਾ ਨਾ, ਜੇ ਕੋਈ ਦੇ ਦੇਗਾ ਤਾਂ ਕਾ ਮੈਂ
ਅਠਾਹਠ ਹਜ਼ਾਰ ਦੇ। ਠੀਕ ਆ। ਵੇਖੋ ਵੀਰ ਜੀ, ਵੀਰ ਨੇ ਦੋ ਹਜ਼ਾਰ ਰੁਪਇਆ ਸਰਤਾ। ਵੀਰ ਕਹਿੰਦਾ ਆਪਾਂ ਆਫਰ ਉਹ ਬੱਚਾ ਲਾਉਂਦੇ, ਪਹਿਲਾਂ ਉਹ ਚੋਬਰ ਦਾ ਕੰਮ ਕਰ ਲਈਏ।
ਬੱਚਾ ਲਾ ਕੇ ਵਿਖਾ ਦਈਏ।
ਆਹ ਵੀਰ ਜੀ ਚੋਬਰ ਆ ਗਿਆ ਵਾ।
ਹਾਂਜੀ, ਖੀਰਾ ਜੇ ਮੂੰਹ।
ਵੇਖੋ ਵੀਰ ਜੀ, ਚੋਬਰ ਆ ਗਿਆ ਵਾ, ਖੀਰਾ ਵਾ ਵੀਰ ਜੀ।
ਹਾਂਜੀ,
ਕੱਦ ਕਾਠ ਪੂਰਾ ਫੁੱਲ ਲੱਗਾ ਵਾ। ਕਿੰਨੇ ਚਿਰ ਕਿੰਨੇ ਚਿਰ ਦਾ ਹੋ ਗਿਆ ਹੋਊਗਾ ਵੀਰ ਜੀ ਇਹ ਫਿਰ? ਖੀਰਾ ਹੋ ਗਿਆ ਵਾ, ਅਠਾਰਾਂ ਮਹੀਨਿਆਂ ਦਾ ਵੀਰ ਜੀ ਹੋ ਗਿਆ ਬੱਚਾ।
ਥੋੜਾ ਡਰਦਾ ਵਾ।
ਕੋਈ ਗੱਲ ਨਹੀਂ ਵੀਰ ਜੀ, ਅਠਾਰਾਂ ਮਹੀਨਿਆਂ ਦਾ ਬੱਚਾ ਆਇਆ ਵਾ, ਕੱਦ ਕਾਠ ਪੂਰਾ ਫੁੱਲ ਲੱਗਾ ਵਾ। ਵੀਰ ਜੀ ਰੇੜੀ ਰੂੜੀ ਤਾਂ ਨਹੀਂ ਕਿਸੇ ਨੇ ਅਜੇ ਲਾਇਆ ਨਾ?
ਨਹੀਂ, ਇਹ ਬੱਚਾ ਹੀ ਹੈ ਫਿਰ।
ਹਾਂਜੀ, ਬੱਚਾ ਜੇ ਕਿਸੇ ਨੇ ਘਰੇ ਰੱਖਿਆ ਹੀ, ਸੇਵਾ ਸੁਵਾ ਕੀਤੀ ਆ। ਚੰਗਾ ਚੋਬਰ, ਕੋਈ ਵੀਰ ਭਰਾ ਲੈ ਜਾਊਗਾ।
ਪਰ ਸੁੱਖ ਵੀਰਾਂ ਨੂੰ ਨਾ ਜਿਹਨੇ ਲੈਣਾ ਵਾ ਨਾ, ਦੋ ਨੰਬਰ ਵਾਲਾ ਬੰਦਾ ਦਾ ਫੋਨ ਕਰੇ ਭਾਈ, ਦੋ ਨੰਬਰ ਵਾਲੇ ਦਿੰਦੇ ਦੇ।
ਹਾਂਜੀ, ਨਹੀਂ ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਨਹੀਂ ਵੀਰ ਜੀ, ਪਤਾ ਕੀ, ਸਾਫ ਸੁਥਰਾ ਜਿਹਨੇ ਘਰ ਹੈ, ਫੇਸ ਕੁਆਲਿਟੀ ਦਿਖਾ ਦਿੰਦੇ, ਸਿੰਗ ਵੀ ਚੰਗਾ ਲੱਗਾ।
ਪਰ ਇਹਦੀ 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 ਸਿੰਗੀ ਵੇਖੋ ਹੁਣੇ ਕੀ ਲੱਗੀ, ਕੀ ਲੱਗੀ ਵਿਖਾਓ ਸਿੰਗੀ।
ਹਾਂਜੀ, ਸਿੰਗੀ ਨਿੱਕੀ ਨਿੱਕੀ ਲੱਗੀ ਹੈ। ਵੇਖੋ ਵੀਰ ਜੀ, ਵੇਖੋ ਵੀਰ ਜੀ ਸਿੰਗੀ।
ਇਹ ਨਵਾਇਆ ਨੂਣ ਵਾਲਾ ਵਾ,
ਹਾਂਜੀ, ਨਹੀਂ ਨਹੀਂ ਚੰਗਾ ਵੀਰ ਜੀ, ਪਲਿਆ ਜੁੜਿਆ ਵਾ।
ਪਲਿਆ ਜੁੜਿਆ ਵਾ।
ਹਾਂਜੀ, ਵੇਖੋ ਵੀਰ ਜੀ, ਚੰਗਾ ਕੋਈ ਵੀਰ ਭਰਾ ਲੈ ਜੂ, ਸਾਂਭੂਗਾ, ਪਸ਼ੂਆਂ ਵਿੱਚ ਰੱਖੂਗਾ ਤੇ ਗਾਂ ਚੰਗੀ ਨਿਕਲੂ ਪਸ਼ੂ ਵੀ। ਹੋਰ ਵੀਰ ਜੀ, ਤੇ ਦੋ ਢਾਈ ਮਹੀਨੇ ਸਾਂਭਿਆ ਤੇ ਰੇਹੜੀ ਲਾ ਕੇ ਵੀਰ ਭਰਾ ਕੋਈ ਵੀ ਆਪਣਾ ਕੰਮ ਲੈ ਸਕਦਾ। ਬਾਕੀ ਪਸ਼ੂਆਂ 'ਚ ਵੀ ਚੰਗਾ ਹੈ। ਵੀਰ ਜੀ ਕੀ ਮੁੱਲ ਕਰਨਾਂਗੇ ਫਿਰ ਇਹਦਾ? ਹੈ ਕੀ ਮੁੱਲ?
ਦੇ ਦਈਏ ਛੱਬੀ ਹਜ਼ਾਰ ਦਾ।
ਛੱਬੀ ਹਜ਼ਾਰ ਦਾ ਕਰੋ ਮਾਨ, ਇੱਕੋ ਵਾਰੀ ਇੱਕੋ ਵਾਰੀ ਦੱਸੀਏ ਜਿਹੜਾ ਲੈਣ ਦੇਣਾ।
ਹਾਂਜੀ, ਤੁਸੀਂ ਦੱਸ
ਤੇਈ ਦਾ ਜਾਣਦੀ,
ਇੱਕੀ ਦਾ ਹੀ ਜਾਂਦੇ ਸਗਣ ਵਾਲਾ ਕੰਮ।
ਵੀਹ ਦਾ ਜਾਣ ਦੋ ਫਿਰ, ਸਗਨ ਹੀ ਪੂਰਾ ਕਰ ਦੋ ਵੀਰ ਜੀ।
ਚਲੋ ਜਾਣ ਕੋਈ ਗੱਲ ਵੀਹ ਚੋਂ ਕੋਈ ਮੇਰਾ ਭਰਾ ਨਾ ਕੋਈ ਤੰਗੇ ਨਾ ਕਰੇ।
ਸੋਰ ਸੱਪਾ ਹੀ ਹੋਣਾ ਜੋ ਹੁਣ ਵੀਹ ਚੋਂ ਕੋਈ ਕਸਾਈ ਨਾ ਕਰੇ ਵੀਰ ਭਰਾ ਨੇ।
ਛੋਟਾ ਨਹੀਂ ਗਾ ਇਹ ਨਾ ਵੀ ਨਿੱਕਾ ਜਿਹਾ ਕੱਟਾ ਹੈਗਾ, ਵੇਖ ਕੇ ਫੇਰ ਇਹ ਨਹੀਂ ਕਿ ਛੋਟਾ ਹੋਊਗਾ
ਨਹੀਂ ਨਹੀਂ ਵੀਰ ਜੀ, ਕੋਈ ਉੱਤੇ ਆ ਕੇ ਵੇਖੇ, ਇਹ ਨਹੀਂ ਗੱਲ ਹੈਗੀ। ਜੋ ਆਪਾਂ ਅੱਗੇ ਵੀਰ ਜੀ ਕਹਿੰਦੇ, ਜੋ ਕੈਮਰੇ 'ਚ ਉਹ ਚੀਜ਼ ਹੋਊ, ਇਹ ਨਹੀਂ ਆਪਾਂ ਜ਼ੂਮ ਕੀਤੀ ਤੇ ਜ਼ੂਮ ਕਰੀ।
ਆ, ਬਿਲਕੁਲ ਛੋਟਾ ਨਹੀਂ, ਉਹ ਅੱਗੇ ਆਣ ਕੇ ਵੇਖੇ।
ਚੰਗਾ ਬੱਚਾ ਵੇਖੋ ਵੀਰ ਜੀ, ਵੀਹ ਹਜ਼ਾਰ ਮੁੱਲ ਕਰਤਾ ਵੀਰ ਨੇ ਤੇ ਵੀਰ ਕੋਈ
ਮੈਂ ਇਹਨੂੰ ਬੱਚਾ ਲਾ ਕੇ ਵਿਖਾ ਦਈਏ, ਕੋਈ ਵੀਰ ਭਰਾ ਇਹ ਨਾ ਕਹੇ ਵੀ
ਦਿਖਾ ਦਿਓ, ਦਿਖਾ ਦਿਓ ਵੀਰ ਜੀ। ਵੇਖ ਲਓ ਵੀਰ ਜੀ, ਵੀਰ ਨੇ ਬੱਚਾ ਲਾ ਕੇ ਦਿਖਾਉਣ ਲੱਗੇ ਆਪਾਂ ਤੁਹਾਨੂੰ ਮਈ ਨੂੰ।
ਮੈਂ ਜਿਹੜਾ ਜਵਾਬ ਆ ਨਾ, ਵੇਖਿਓ ਫਿਰ ਸੁੱਖ ਵੀਰ,
ਕੋਈ ਗੱਲ ਨਹੀਂ, ਇੰਨੀ ਪੋਲੀ ਹੈ।
ਮੈਂ ਨਾ ਵੇਖਿਓ ਸਹੀ ਪੋਲੀ, ਤੇ ਜਦੋਂ ਮੈਂ ਪਸਮੇਗੇ ਥਾਣ ਵੇਖਿਓ ਮੈਂ ਤਾਂ ਫੇਰ ਕੀ ਕੱਢ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਪਸਮਾ ਲੱਗ ਗਿਆ ਮਈ ਨੂੰ। ਧਾਰਾ ਮਰਾ ਦਿਓ ਵੀਰ ਜੀ।
ਖਿੱਚ ਲਓ ਬੰਦ। ਫੜਾ ਦਿਓ ਵੀਰ ਜੀ ਧਾਰਾ।
ਆ ਵੇਖਿਓ ਹੁਣ ਪਸਮਾ ਮੈਨੂੰ ਧਾਰਾਂ ਦੇ।
ਵੇਖੋ ਵੀਰ ਜੀ, ਮੋਗੇ ਵਰਗੀ ਧਾਰ ਆ, ਵੇਖੋ ਆਵਾਜ਼ ਆਉਂਦੀ ਦੂਰ ਦੂਰ ਤੱਕ ਵੇਖੋ। ਠੀਕ ਹੈ ਵੀਰ ਜੀ, ਮਗਲੇ ਵੀ ਚੈੱਕ ਕਰਾ ਦਿਓ। ਬਾਕੀ ਵੀਰ ਦਾ ਇੱਥੇ ਵੀਰ ਭਰਾ ਕੋਈ ਆ ਕੇ ਤਸੱਲੀ ਕਰਕੇ ਖੜੇ, ਵੀਰ ਕਹਿੰਦਾ ਕੋਈ।
ਆ ਵੇਖੋ ਹੁਣ ਪਸਮਾ ਲੱਗਾ ਮਈ ਦਾ ਥਣ ਵੇਖੋ।
ਹਾਂਜੀ, ਲੱਗਾ ਵੇਖੋ ਵੀਰ ਜੀ ਥਾਂ ਹੁਣ ਵੇਖੋ ਕਰ ਲਿਆ ਮਹੀਂ ਨੇ ਪੂਰਾ। ਅੱਗੇ ਵੀਰ ਨੇ ਦਿਖਾਈ, ਅੱਗੇ ਕੋਈ ਪਸਮਾ ਨਹੀਂ ਲੱਗਾ, ਕੋਈ ਗੱਲਬਾਤ, ਹੁਣ ਪਸਮਾ ਲੱਗਾ ਮਹੀਂ ਨੂੰ।
ਤੋਰ ਕੇ ਵਿਖਾ ਦਈਏ ਫੇਰ।
ਹਾਂਜੀ, ਦਿਖਾ ਦਿਓ ਇੱਕ ਵਾਰੀ ਵੀਰ ਜੀ। ਵੀਰ ਨੇ ਭਾਅ ਬਹੁਤ ਛੋਟਾ ਕੀਤਾ ਵਾ, ਇਹਨੇ ਚ ਫੰਡਰਾਂ ਮਈਆਂ ਨਹੀਂ ਮਿਲਦੀਆਂ ਜਿੰਨੀਆਂ ਵੀਰ ਨੇ ਸੱਜਰ ਦਾ ਪਾਤਾ ਭਾ।
ਥੋੜੀ ਕੈਮਰੇ ਕੋਲ ਡਰਦੀ ਹੈ।
ਕੋਈ ਗੱਲ ਨੀ, ਕੋਈ ਗੱਲ ਨੀ। ਵੇਖੋ ਵੀਰ ਜੀ, ਹੁਣ ਤੁਹਾਨੂੰ ਦਿਖਾ ਦਿੰਦੇ ਚੰਗਾ ਪੂਰਾ ਕੱਢਿਆ ਥਣ ਮੈਂ। ਲੈ ਆਓ ਵੀਰ ਜੀ, ਕੋਈ ਗੱਲ ਨਹੀਂ, ਵਾਧੂ ਅੱਗੇ ਵੀ ਤਾਂ ਲੈ ਜਾਓ। ਬੰਦ ਹੋ ਵੀਰ ਜੀ। ਵੇਖ ਲਓ ਵੀਰ ਜੀ, ਵੀਰ ਨੇ ਚੈੱਕ ਕਰਾਤੀ ਆ, ਤੋੜ ਵੀ ਦਿਖਾਤੀ ਤੁਹਾਨੂੰ, ਪਾਸ ਵੀ ਕਰਾਤੀ ਆ। ਮਹੀਂ ਨੇ ਭਾਅ ਜਿਹੜਾ ਕੀਤਾ ਵੀਰ ਨੇ ਭਾਅ ਮਹੀਂ ਦਾ ਬਹੁਤ ਜਾਇਜ਼ ਕਰਤਾ ਵਾ।
ਵੇਖੋ ਜਿੰਨੀ ਮਹੀਂ ਗਾਂਹ ਉਨੀ ਪਿਛਾਂਹ ਜਾਂਦੀ, ਓਨੀ ਓਨੀ ਪਿਛਾਂਹ ਜਾਂਦੀ।
ਹਾਂਜੀ, ਪਿਛਾਂਹ ਵੀਰ ਜੀ। ਬਾਕੀ ਵੀਰ ਜੀ ਅੱਠ ਲੀਟਰ ਦੀ ਗਰੰਟੀ ਤੇ ਅੱਠ ਵੀਰ ਕਹਿੰਦਾ ਮੇਰੇ ਕੋਲ ਚੋ ਚਵਾ ਕੇ ਖੜੇ, ਹਨਾ ਵੀਰ ਜੀ?
ਇੱਥੇ ਕੋਈ ਜੇ ਕੋਈ ਨਹੀਂ ਨਾ ਸਕਦਾ ਤਾਂ ਆਪਣੀ ਵੀਡੀਓ ਕਾਲ ਚ ਵਾਲੇ ਭਾਵੇਂ।
ਹਾਂਜੀ ਹਾਂਜੀ, ਵੀਡੀਓ ਕਾਲ ਤੇ ਇੱਕ ਇੱਕ ਟਾਈਮ ਚ ਵਾਲੇ ਭਾਵੇਂ ਇੱਕ ਥਾਂ ਚੋ ਕੇ ਲੈ ਜੇ।
ਇਹ ਨਹੀਂ ਵੀ ਚੋ ਕੇ ਲੈ ਜੇ, ਦੁੱਧ ਜਿੰਨਾ ਕਵਾਂਗੇ ਓਨਾ ਨਿਕਲੂ।
ਹਾਂਜੀ, ਠੀਕ ਹੈ ਵੀਰ ਜੀ। ਵੀਰ ਜੀ ਦੋ ਗੱਭਣ ਆ, ਦੋ ਹੀ ਸੂਏ ਸਵਾਏ ਤੇ ਇੱਕ ਚੋਬਰ ਆ।
ਚੁੱਪ ਆਪਣੀ ਤਸੱਲੀ ਕੋਈ ਮੇਰਾ ਵੀ ਇੱਥੋਂ ਸਗੋਂ ਸਾਡੇ ਤੇ ਨਾ ਯਕੀਨ ਕਰੇ ਵੀ ਆਪਣੀ ਮਰਜ਼ੀ ਕਰੇ।
ਤਸੱਲੀ ਕਰਕੇ ਪਾਸ ਕਰਕੇ ਖੜੇ। ਹਾਂਜੀ ਹਾਂਜੀ, ਆਪਣੀ ਮਰਜ਼ੀ। ਵੇਖੋ ਵੀਰ ਜੀ, ਵੀਰ ਨੇ ਅੱਗੇ ਵੀ ਦੱਸਿਆ ਵੀਰ ਦਾ ਵਿਹਾਰ ਬੜਾ ਚੰਗਾ, ਵੀਰ ਨੇ ਕਦੀ ਕਿਸੇ ਨੂੰ ਧੋਖੇ ਨਾਲ ਨਹੀਂ ਡੰਗਰ ਦਿੱਤਾ। ਵੀਰ ਕਹਿੰਦਾ ਇੱਥੇ ਸੱਦ ਕੇ ਸਾਡਾ ਜੀ ਨਹੀਂ ਕਰਦਾ ਕਿਸੇ ਵੀਰ ਭਰਾ ਨੂੰ ਖਰਾਬ ਕਰੀਏ, ਪਸ਼ੂ ਚੰਗਾ ਹੀ ਨਿਕਲੇ, ਗਾਂਹ ਵੀ ਨਾ ਬਣੇ, ਹਨਾ ਵੀਰੇ?
ਹਾਂਜੀ ਹਾਂਜੀ।
ਵੀਰ ਜੀ ਨਾ ਐਡਰੈਸ ਤੇ ਨੰਬਰ ਦੱਸ ਦਿਓ।
ਨਾਂ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਇਕਿਆਸੀ ਛਿਆਨਵੇਂ ਅੱਸੀ ਤੇਰਾਂ ਅਠਵੰਜਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।